ਪੰਜਾਬ ਸਰਕਾਰ ਨੇ ਇੱਕ ਹੋਰ ਬੁਲੰਦ ਆਵਾਜ਼ ਨੂੰ ਅੱਜ ਚੁੱਪ ਕਰਾਉਣ ਦਾ ਯਤਨ ਕੀਤਾ। ਮੈਂ ਇਹ ਨਹੀਂ ਕਹੂੰਗਾ ਕਿ ਉਹ ਆਵਾਜ਼ ਚੁੱਪ ਹੋ ਗਈ ਆ। ਮੈਂ ਖੁਦ ਉਹਨਾਂ ਦੇ ਪ੍ਰੋਗਰਾਮ ਕਈ ਵਾਰ ਦੇਖਦਾ, ਗੱਲਬਾਤ ਤੇ ਨਹੀਂ ਮੇਰੀ ਹੋਈ। ਬਹੁਤ ਵੱਡੇ ਅਦਾਰਿਆਂ 'ਚੋਂ ਕੰਮ ਕਰ ਚੁੱਕੇ ਨੇ, ਤੁਸੀਂ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਸੁਣਿਆ ਹੋਵੇਗਾ। ਤੱਗੜ ਸਾਹਿਬ ਬਹੁਤ ਬਰੀਕੀ ਦੇ ਨਾਲ ਰਿਪੋਰਟਾਂ ਕਰਦੇ ਨੇ, ਕਿਉਂਕਿ ਤਜਰਬਾ ਬਹੁਤ ਆ। ਤੇ ਦੂਜੀ ਚੀਜ਼ ਕਿ ਖੋਜੀ ਬਿਰਤੀ ਦੇ ਨੇ, ਬਹੁਤ ਸੋਰਸਸ ਹੈ ਉਹਨਾਂ ਦੇ। ਉਹਨਾਂ ਨੇ ਹੀ ਸੀਐਮ ਦੇ ਉਹ ਜੋ ਜਰਮਨ ਵਾਲੇ ਮਾਮਲੇ ਦੀ ਜਿਹੜੀ ਹੈ ਨਾ ਰਿਪੋਰਟ ਕੀਤੀ ਸੀਗੀ, ਤੁਹਾਨੂੰ ਯਾਦ ਹੋਣਾ ਜਹਾਜ਼ ਵਾਲਾ ਜਿਹੜਾ ਕਥਿਤ ਮਾਮਲਾ ਸੀਗਾ। ਫਿਰ ਇਸ ਤੋਂ ਇਲਾਵਾ ਸੈਕਟਰੀਏਟ ਹੋਵੇ ਜਾਂ ਅਮਰੂਦ ਘੁਟਾਲੇ ਤੋਂ ਲੈ ਕੇ ਇਸ ਤਰ੍ਹਾਂ ਦੇ ਜਿਹੜੇ ਕਾਂਡ ਹੋਣ, ਉਹਨਾਂ ਤੇ ਲਗਾਤਾਰ ਉਹਨਾਂ ਦਾ ਰਿਸਰਚ ਵਰਕ ਜਿਹੜਾ ਜਾਰੀ ਰਹਿੰਦਾ ਹੈ। ਆਪਣੀਆਂ ਰਿਪੋਰਟਾਂ ਦੇ ਨਾਲ ਉਹ ਸਰਕਾਰਾਂ ਨੂੰ ਹਿਲਾ ਕੇ ਰੱਖ ਦਿੰਦੇ ਨੇ। ਬਹੁਤ ਸਾਡੇ ਵਰਗੇ ਜਿਹੜੇ ਛੋਟੇ ਪੱਤਰਕਾਰ ਆ, ਉਹ ਵੀ ਉਹਨਾਂ ਦੀਆਂ ਰਿਪੋਰਟਾਂ ਨੂੰ ਸੁਣਦੇ ਆ, ਸਮਝਦੇ ਆ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਤਾਂ ਹੁਣੇ ਹੀ ਇੱਕ ਕਹਿ ਲਓ ਕਿ ਸੁਨੇਹਾ ਮਿਲਿਆ, ਮੈਂ ਕਨਫਰਮ ਵੀ ਕੀਤਾ, ਸਤਨਾਮ ਸਿੰਘ ਦਾਊ, ਤੁਹਾਨੂੰ ਪਤਾ ਹੈ, ਜਿਨ੍ਹਾਂ ਨੇ ਅਮਰੂਦ ਘੁਟਾਲਾ ਕੱਢਿਆ ਸੀ, ਪਲਾਟ ਘੁਟਾਲਾ ਕੱਢਿਆ, ਤਾਂ ਉਹਨਾਂ ਦੇ ਜ਼ਰੀਏ ਪਤਾ ਲੱਗਿਆ ਕਿ rajinder singh taggar ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਪਹਿਲਾਂ ਵੀ ਗ੍ਰਿਫਤਾਰ ਕਰਨ ਦੇ ਯਤਨ ਚੱਲ ਰਹੇ ਸਨ, ਤਾਂ ਕੋਰਟ ਦੇ ਵਿੱਚੋਂ ਇਹਨਾਂ ਨੂੰ ਨੋਟ ਮਿਲੀ ਹੋਈ ਸੀ ਰਾਹਤ ਕਿ 7 ਦਿਨ ਪਹਿਲਾਂ ਦਾ ਨੋਟਿਸ ਜਿਹੜਾ ਉਹ ਜਾਰੀ ਕੀਤਾ ਜਾਊਗਾ। ਕਹਿੰਦੇ ਆ, ਸਤਨਾਮ ਸਿੰਘ ਦਾਊ ਨੇ ਮੈਨੂੰ ਦੱਸਿਆ, ਦਾਊ ਸਾਹਿਬ ਦੱਸ ਰਹੇ ਸਨ ਕਿ ਨੋਟਿਸ ਤਾਂ ਜ਼ਰੂਰ ਇਹਨਾਂ ਨੇ ਜਾਰੀ ਕੀਤਾ, ਪਰ ਹੋਇਆ ਕੀ ਆ ਕਿ ਇੱਕ ਹੋਰ ਮੁਕੱਦਮਾ ਪੱਤਰਕਾਰ ਤੇ ਮੁਕੱਦਮਾ ਬਣਾ ਦਿੱਤਾ ਕਿ ਬਈ ਇਹਨੇ ਧਰਨਾ ਸਪਾਂਸਰ ਕੀਤਾ ਹੈ। ਮੈਨੂੰ ਯਾਦ ਆ ਗਈ, ਮੈਨੂੰ ਉਹ ਘਟਨਾ ਵੀ ਯਾਦ ਆਈ ਜਦੋਂ ਇਸੇ ਤਰ੍ਹਾਂ ਮਲੋਟ ਦਾ ਪੱਤਰਕਾਰ ਸੀ ਜਿਹੜਾ ਕਿ ਕਾਫੀ ਜਾਣਿਆ ਜਾਂਦਾ ਹੈ, ਉਹਦੇ ਤੇ ਵੀ ਬਾਦਲ ਸਰਕਾਰ ਵੇਲੇ, ਸ਼ਾਇਦ ਬਾਦਲ ਸਰਕਾਰ ਦੀ ਜਿਹੜੀ ਪਹਿਲੀ ਟਰਮ ਸੀ ਉਸ ਵੇਲੇ ਇਸੇ ਤਰ੍ਹਾਂ ਦਾ ਇੱਕ ਕੇਸ ਰਜਿਸਟਰਡ ਕੀਤਾ ਗਿਆ ਸੀਗਾ। ਉਸ ਨੂੰ ਵੀ ਘਰੋਂ ਚੁੱਕ ਲਿਆ ਗਿਆ ਸੀਗਾ ਧਰਨਾ ਸਪਾਂਸਰ ਕਰਨ ਦਾ ਹੀ। ਖੈਰ ਉਹ ਤਾਂ ਚਲੋ ਮਾਮਲਾ ਹੁਣ ਆਪਾਂ ਇੱਧਰ ਨਾ ਜੋੜੀਏ, ਪਰ ਪੁਲਿਸ ਇਸ ਤਰ੍ਹਾਂ ਕਰਦੀ ਹੈ ਕਈ ਵਾਰ। ਸੋ ਗੱਲ ਇਹ ਆ ਕਿ ਇਹ ਆਪਣੇ ਆਪ ਦੇ ਵਿੱਚ ਮੈਂ ਕਹੂੰਗਾ ਕਿ ਬੜਾ ਲਾਹਨਤੀ ਕੰਮ ਹੈ ਸਰਕਾਰ ਦਾ ਕਿ ਜਿਹੜਾ ਵੀ ਤੁਹਾਡੇ ਖਿਲਾਫ ਬੋਲਦਾ ਹੈ, ਜੋ ਵੀ ਤੁਹਾਡੀ ਅੱਖ ਦੇ ਵਿੱਚ ਰੜਕਦਾ ਤੇ ਤੁਸੀਂ ਉਸ ਨੂੰ ਇਸ ਤਰ੍ਹਾਂ ਹੀ ਕਦੇ ਕਿਸੇ ਕੇਸ ਦੇ ਵਿੱਚ ਉਲਝਾ ਦਿੰਦੇ ਹੋ, ਕਦੇ ਤੁਸੀਂ ਟਰੋਲ ਕਰਵਾਉਂਦੇ ਹੋ। ਮੈਨੂੰ ਸਾਰੇ ਇਹਨਾਂ ਦੇ ਵਿਚਲੇ ਰਾਜ਼ ਪਤਾ ਨੇ ਕਿ ਕਿਸ ਤਰ੍ਹਾਂ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ, ਕਿਸ ਬੰਦੇ ਨੂੰ ਨਿਸ਼ਾਨੇ ਤੇ ਲੈਣਾ ਹੈ, ਕਿਸ ਬੰਦੇ ਨਾਲ ਕੀ ਕਰਨਾ ਹੈ, ਉਹ ਬੰਦੇ ਜਿਹੜੇ ਬੈਠ ਕੇ ਪਲੈਨਿੰਗਾਂ ਕਰਦੇ ਆ, ਕਿਹੜੇ ਟੇਬਲਾਂ ਤੇ ਬਹਿੰਦੇ ਆ, ਉਹ ਵੀ ਸਭ ਮੈਨੂੰ ਪਤਾ ਹੈ। ਕਿਤੇ ਵੇਲਾ ਆਇਆ ਅੱਖ 'ਚ ਅੱਖ ਪਾ ਕੇ ਵੀ ਗੱਲ ਕਰਾਂਗੇ। ਪਰ ਕਿਉਂਕਿ ਹੁਣ ਉਹਨਾਂ ਦੇ ਕੋਲ ਪਾਵਰ ਆ, ਹੁਣ ਉਹਨਾਂ ਦੇ ਕੋਲ ਪਾਵਰ ਆ ਤੇ ਉਹ ਇਸ ਤਰ੍ਹਾਂ ਔਰੰਗਜ਼ੇਬ ਵਾਲੀ ਪੋਜੀਸ਼ਨ ਦੇ ਵਿੱਚ ਆਏ ਪਏ ਨੇ ਕਿ ਮਸਲ ਕੇ ਰੱਖ ਦਿਓ। ਪਰ ਉਹ ਆਂਹਦੇ ਹੁੰਦੇ ਨਾ, ਸਦਾ ਨਾ ਬਾਗੀ ਬੁਲਬੁਲ ਬੋਲਣ, ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਰਹਿਣ ਬਹਾਰਾਂ, ਸਦਾ ਨਾ ਮੌਜ ਬਹਾਰਾਂ। ਤਾਂ ਗੱਲ ਇਹ ਆ ਕਿ ਤੁਸੀਂ ਥੋੜ੍ਹਾ ਜਿਹਾ ਖੌਫ ਖਾਓ ਖੁਦਾ ਦਾ, ਖੁਦਾ ਦਾ ਖੌਫ ਖਾਓ, ਕਿਉਂਕਿ ਵਿਜੀਲੈਂਸ, ਪੁਲਿਸ ਡਿਪਾਰਟਮੈਂਟ ਤੇ ਕੁਝ ਹੋਰ ਆਲਾ ਅਧਿਕਾਰੀ ਉਹ ਤੇ ਤੱਗੜ ਸਾਹਿਬ ਤੋਂ ਪਰੇਸ਼ਾਨ ਸਨ, ਉਹ ਕਿਉਂ ਬੋਲਣਗੇ? ਤੁਸੀਂ ਅੱਡ ਜਦੋਂ ਤੋਂ ਉਹ ਜਹਾਜ਼ ਵਾਲੀ ਜਿਹੜੀ ਕਥਿਤ ਕਾਂਡ ਦੀ ਖਬਰ ਸੀ ਕਿ ਜਦੋਂ ਤੋਂ ਤੱਗੜ ਸਾਹਿਬ ਨੇ ਕੀਤੀ, ਤੁਸੀਂ ਵੀ ਕਹਿ ਲਓ ਕਿ ਹੱਥ ਧੋ ਕੇ ਵੈਰ ਪੈ ਗਏ। ਪਹਿਲਾਂ ਉਲਝਾਉਣ ਦਾ ਯਤਨ ਕੀਤਾ, ਹੁਣ ਇੱਕ ਨਵਾਂ ਕੇਸ ਰਜਿਸਟਰਡ ਕਰਕੇ ਗ੍ਰਿਫਤਾਰੀ ਕਰ ਲਈ ਗਈ ਆ। ਦੇਖੋ, ਸਾਡਾ ਛੋਟਾ ਜਿਹਾ ਮੰਚ ਆ, ਅਸੀਂ ਕੋਈ ਬਹੁਤ ਪਾਵਰਫੁੱਲ ਕੋਈ ਮੀਡੀਆ ਅਦਾਰਾ ਨਹੀਂ ਚਲਾਉਂਦੇ, ਸਾਨੂੰ ਕੋਈ ਮਤਲਬ ਕਿ ਕਿਸੇ ਧਿਰ ਦੀ ਸਪੋਰਟ ਨਹੀਂ ਹੈ, ਅਸੀਂ ਆਪਣੇ ਦਮ ਤੇ ਜਿੰਨਾ ਕੁ ਹੈਗੇ ਆ ਕਰਦੇ ਹਾਂ। ਪਰ ਮੈਂ ਹੈਰਾਨ ਆ ਕਿ ਦੇਖ ਲਓ, ਉਤਰਾ ਇਹ ਕਹਿੰਦੇ ਅਸੀਂ ਚੌਥਾ ਥੰਮ ਆ, ਫਲਾਂ ਫਲਾਂ। ਇਹਨਾਂ ਦੀ ਵੀ ਗੱਲ ਸੁਣ ਲਓ ਮੀਡੀਆ ਵਾਲਿਆਂ ਦੀ, ਕਿਸੇ ਨੇ ਖਬਰ ਚਲਾਈ ਹੈ? ਕਿਸੇ ਵਿਸ਼ਲੇਸ਼ਕ ਨੇ ਹੁਣ ਤੱਕ ਕੋਈ ਟੀਕਾ ਟਿੱਪਣੀ ਕੀਤੀ ਆ? ਅਖਬਾਰਾਂ 'ਚੋਂ ਸਵੇਰੇ ਪੜ੍ਹ ਲਿਆ, ਦੈਨਿਕ ਭਾਸਕਰ, ਟ੍ਰਿਬਿਊਨ, ਉਹਦੇ 'ਚੋਂ ਚਾਰ ਖਬਰਾਂ ਉਸ ਰੇਡੀਓ ਤੇ ਵੀ ਬੋਲਤੀਆਂ, ਉਸ ਰੇਡੀਓ ਤੇ ਵੀ ਬੋਲਤੀਆਂ। ਅਸੀਂ ਇਸ ਤਰ੍ਹਾਂ ਰੋਟੀ ਕਮਾਉਂਦੇ ਹਾਂ। ਪਰ ਜਿਹੜੇ ਪੱਤਰਕਾਰ ਇਹ ਰਿਪੋਰਟਾਂ ਕੱਢ ਕੇ ਲਿਆਉਂਦੇ ਆ, ਮੇਰਾ ਸਵਾਲ ਹੈ ਉਹਨਾਂ ਵਿਸ਼ਲੇਸ਼ਕਾਂ ਨੂੰ ਵੀ, ਅੱਜ ਉਹਨਾਂ ਕਲਮਾਂ ਨੂੰ ਵੀ, ਉਹਨਾਂ ਕਹਿ ਲਓ ਕਿ ਬੋਲਾਂ ਨੂੰ ਵੀ ਜਿਹੜੇ ਬੋਲਦੇ ਨੇ, ਕਿ ਕੀ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਘੱਟੋ ਘੱਟ ਇਹਨਾਂ ਦੀ ਤਨਕੀਦ ਕਰੀਏ, ਅਸੀਂ ਮਜ਼ੱਮਤ ਕਰੀਏ? ਤੇ ਮੈਂ ਇੱਕ ਨਜ਼ਾਰਾ ਦੇਖਿਆ, ਸਤਨਾਮ ਸਿੰਘ ਦਾਊ ਨੇ ਪੱਤਰਕਾਰਾਂ ਦਾ, ਜਿਹੜਾ ਚੋਟੀ ਦੇ ਪੱਤਰਕਾਰਾਂ ਦਾ ਗਰੁੱਪ ਹੈ ਪੰਜਾਬ 'ਚ, ਇਤਫਾਕਨ ਮੈਂ ਵੀ ਹਾਂ ਉਹਦੇ ਵਿੱਚ, ਬੜੇ ਚੋਟੀ ਦੇ ਪੱਤਰਕਾਰ ਨੇ, ਉਹਦੇ 'ਚ ਪੋਲੀਟੀਸ਼ੀਅਨ ਵੀ ਨੇ, ਸਮਾਜ ਸੇਵੀ ਵੀ ਨੇ, ਬਹੁਤ ਵੱਡਾ ਗਰੁੱਪ ਹੈ। ਉਹਦੇ ਵਿੱਚ ਜਦੋਂ ਸਤਨਾਮ ਸਿੰਘ ਦਾਊ ਨੇ ਜਾ ਕੇ ਉਹ ਖਬਰ ਦਿੱਤੀ ਕਿ ਇਸ FIR number ਦੇ ਤਹਿਤ ਤੱਗੜ ਸਾਹਿਬ ਅਰੈਸਟ ਹੋ ਚੁੱਕੇ ਨੇ, ਤਾਂ ਕਮਾਲ ਦੀ ਗੱਲ ਇਹ ਆ ਕਿ ਕਿਸੇ ਦਾ ਕੋਈ ਰਿਐਕਸ਼ਨ ਨਹੀਂ ਸੀ ਉੱਥੇ, ਵੱਡੇ ਪੱਤਰਕਾਰਾਂ ਦਾ ਕਿਸੇ ਦਾ ਮੈਂ ਕੋਈ ਰਿਐਕਸ਼ਨ ਨਹੀਂ ਦੇਖਿਆ। ਤੇ ਇੱਕ ਪੋਲੀਟੀਸ਼ੀਅਨ ਨੇ, ਪਹਿਲਾਂ ਅਕਾਲੀ ਦਲ 'ਚ ਸੀਗੇ, ਹੁਣ ਉਹ ਭਾਜਪਾ 'ਚ ਚਲ ਗਏ ਨੇ, ਤੇ ਉਹਨਾਂ ਨੇ ਇੱਕ ਮੋੜਵਾਂ ਸਵਾਲ ਜਿਸ ਤਰ੍ਹਾਂ ਉਹ ਮੈਂਸ਼ਨ ਕਰਕੇ ਜਾਂ ਉਹ ਹੁੰਦਾ ਨਾ WhatsApp ਤੇ, ਤੇ ਉਹਦੇ ਵਿੱਚ ਉਹਨਾਂ ਨੇ ਇੱਕ ਸਵਾਲ ਕੀਤਾ ਪੱਤਰਕਾਰਾਂ ਨੂੰ ਕਿ ਕਿੰਨੇ ਕੁ ਪੱਤਰਕਾਰ ਤੁਹਾਡੇ ਹੁਣ ਤੱਕ ਉਸ ਥਾਣੇ 'ਚ ਮਤਲਬ ਕਿ ਪਿੱਛੇ ਪਹੁੰਚੇ ਆ? ਉੱਥੇ ਕੁਝ ਵੀ ਨਹੀਂ, ਮਤਲਬ ਕਿ ਸਨਾਟਾ ਹੈ। ਜਦੋਂ ਦੇਖੋ ਠੀਕ ਹੈ, ਪੱਤਰਕਾਰਾਂ 'ਚ ਕਦੇ ਏਕਾ ਨਹੀਂ ਹੋ ਸਕਦਾ। ਲਾਭ ਹੀਰੇ ਨੇ ਕਿਹਾ ਸੀ, ਲਾਭ ਹੀਰਾ ਆਂਹਦਾ ਸੀਗਾ, ਕਾਵਾਂ ਦੀ ਕਦੇ ਡਾਰ ਨਹੀਂ ਹੁੰਦੀ, ਛੜਿਆਂ ਦਾ ਏਕਾ ਨਹੀਂ ਹੁੰਦਾ। ਤਾਂ ਉਸੇ ਤਰ੍ਹਾਂ ਬਿਲਕੁਲ ਇਹ ਗੱਲ ਜਿਹੜੀ ਹੈ ਨਾ, ਉਹ ਸਾਡੇ ਪੱਤਰਕਾਰਾਂ ਤੇ ਢੁਕਦੀ ਆ। ਸਾਡੇ ਬਹੁਤ ਵਿਚਾਰਕ ਮਤਭੇਦ ਵੀ ਹੁੰਦੇ ਆ, ਕੁਝ ਦੇ ਪਰਸਨਲ ਵੀ ਹੁੰਦੇ ਆ, ਕੁਝ ਦੇ ਅਦਾਰਿਆਂ ਦੇ ਅਗਾਂਹ ਹੁੰਦੇ ਆ। ਸੋ ਇਸ ਕਰਕੇ ਕਈ ਚੀਜ਼ਾਂ ਹੁੰਦੀਆਂ, ਜੈਲਸੀ ਫੈਕਟਰ ਵੀ ਹੈ, ਹਉਮੈ ਫੈਕਟਰ ਵੀ ਆ। ਮੈਂ ਸਿੱਧਾ ਕਹਿ ਦਿਆਂ, ਮੈਨੂੰ ਕੋਈ ਡਰ ਨਹੀਂ ਹੈ। ਕਈ ਵਾਰੀ ਮੇਰੇ ਤੇ ਔਖੇ ਸੌਖੇ ਹੁੰਦੇ ਆ, ਮੇਰੀਆਂ ਗੱਲਾਂ ਕਰਦੇ, ਮੈਨੂੰ ਕੋਈ ਦਿੱਕਤ ਨਹੀਂ ਹੈਗੀ ਇਸ ਚੀਜ਼ ਤੋਂ। ਆਲੋਚਨਾ ਉਹਦੀ ਹੁੰਦੀ ਹੈ ਜਿਹਦੇ 'ਚ ਕੁਝ ਨਾ ਕੁਝ ਹੁੰਦਾ। ਤਾਂ ਮੇਰੇ ਕਹਿਣ ਦਾ ਮਤਲਬ ਹੈ ਕਿ ਹੁਣ ਜੇ ਸੀਨੀਅਰ ਜਰਨਲਿਸਟ ਬੈਠੇ ਆ, ਚੰਡੀਗੜ੍ਹ ਦੇ ਵਿੱਚ ਬੈਠੇ ਬੰਦੇ ਜਿਹੜੇ ਆ, ਆਪਾਂ ਤਾਂ ਕੀ ਕਰਨਾ, ਛੋਟੇ ਪੱਤਰਕਾਰਾਂ ਨੇ ਤੇ ਕੀ, ਚਲੋ ਜਿੰਨਾ ਕੁ ਹੈਗਾ ਰੌਲਾ ਪਾਉਣਾ ਹੁੰਦਾ। ਤਾਂ ਉੱਥੇ ਬੈਠੇ ਉਹ ਵੀ ਬਿਲਕੁਲ ਚੂੰ ਨਾ ਚਾਂ। ਸੋ ਇਹ ਸਾਡੀ ਪੋਜੀਸ਼ਨ ਹੈ ਇਸ ਵੇਲੇ, ਕਿਉਂਕਿ ਹੋ ਕਿਸੇ ਨਾਲ ਵੀ ਸਕਦਾ। ਪਰ ਜੇ ਤੁਸੀਂ ਇਹ ਸੋਚ ਕੇ ਬੈਠੇ ਹੋ ਕਿ ਸਾਨੂੰ ਤੇ ਸਰਕਾਰਾਂ ਤੋਂ ਐਡ ਮਿਲ ਜਾਂਦੀ ਆ, ਰੋਜ਼ੀ ਰੋਟੀ ਚੱਲੀ ਜਾਂਦੀ ਆ, ਬਈ ਅਸਾਂ ਕੀ ਲੈਣਾ, ਤਾਂ ਮੇਰੇ ਖਿਆਲ ਦੇ ਨਾਲ ਇਹ ਠੀਕ ਨਹੀਂ। rajinder taggar ਤੇ ਜ਼ਿਆਦਾਤਰ ਭਗਵੰਤ ਮਾਨ ਦੀ ਕਾਫੀ ਹਮਾਇਤ ਕਰਦੇ ਨੇ, ਕਾਫੀ ਵੀਡੀਓ ਨੇ। ਤੇ ਨਹੀਂ ਸਰ, ਚੌਧਰੀ ਸਾਹਿਬ, ਇੱਕ ਨਾ ਤੁਹਾਨੂੰ ਇਹ ਭੁਲੇਖਾ ਹੈ, ਤੁਹਾਨੂੰ ਇਹ ਭੁਲੇਖਾ ਹੈ। ਮੰਨ ਲਓ ਕਿਸੇ ਵੀਡੀਓ 'ਚ ਮੈਂ ਮਾਨ ਸਾਹਿਬ ਅੱਛਾ ਕਰਨਗੇ ਤਾਂ ਕੀ ਤੁਹਾਡਾ ਖਿਆਲ ਹੈ ਚੌਧਰੀ ਸਾਹਿਬ ਮੈਂ ਨਾ ਅੱਛਾ ਕਹੂੰਗਾ? ਮੈਂ ਐਡਾ ਬੇਸ਼ਰਮ ਤੇ ਬੇਗੈਰਤ ਆਦਮੀ ਨਹੀਂ ਹਾਂ ਕਿ ਕੋਈ ਚੰਗਾ ਫੈਸਲਾ ਲਵੇਗਾ ਤੇ ਮੈਂ ਇਹ ਕਹੂੰਗਾ ਕਿ ਨਹੀਂ, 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 ਇਹ ਤੇ ਮੈਂ ਇਹਨੂੰ ਪਹਿਲਾਂ ਮਾੜਾ ਕਿਹਾ ਤੇ ਮੈਂ ਤਾਂ ਹੁਣ ਵੀ ਕਹੂੰਗਾ। ਨਹੀਂ, ਕੋਈ ਪੋਜ਼ਿਟਿਵ ਕਰ ਰਿਹਾ ਕਿਸੇ ਪ੍ਰਤੀ, ਕੋਈ ਨੈਗੇਟਿਵ ਕਰ ਰਿਹਾ, ਕੋਈ ਆਲੋਚਨਾਤਮਕ ਕਰ ਰਿਹਾ, ਸਕਾਰਾਤਮਕ ਕਰ ਰਿਹਾ, ਸਾਨੂੰ ਉਹਦੇ ਨਾਲ ਕੋਈ ਨਹੀਂ ਹੋਣਾ ਚਾਹੀਦਾ। ਉਹ ਕੰਮ ਕਿਵੇਂ ਕਰ ਰਿਹਾ ਬੰਦਾ? ਜੇ ਉਹਨਾਂ ਨੇ ਕਿਤੇ ਭਗਵੰਤ ਮਾਨ ਦੇ ਹੱਕ 'ਚ ਕੋਈ ਖਬਰ ਕੀਤੀ ਉਹਨਾਂ ਦੇ ਓਪੀਨੀਅਨ ਮੁਤਾਬਕ, ਤਾਂ ਫਿਰ ਕਿਹੜਾ ਪਰਲੋ ਆ ਗਈ? ਅਸੀਂ ਵੀ ਬਥੇਰੀ ਵਾਰੀ ਚੱਲਦੇ ਪ੍ਰੋਗਰਾਮ 'ਚ, ਜਿਹੜੀ ਡੇਲੀ ਦੀ ਆਡੀਅੰਸ ਹੈ ਉਹਨਾਂ ਨੂੰ ਪਤਾ, ਅਸੀਂ ਵੀ ਬਹੁਤ ਵਾਰੀ ਕਹਿੰਦੇ ਕਿ ਹਾਂ ਯਾਰ, ਫਲਾਣੇ ਬੰਦੇ ਨੇ ਬਹੁਤ ਵਧੀਆ ਕੀਤਾ।